ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਗੁਰੂ ਨਾਨਕ ਐਵੇਨਿਊ 'ਚ ਪੀ ਡਬਲਯੂ ਡੀ ਦੇ ਐਸ.ਡੀ.ਓ ਦੀ ਕੁਝ ਨੌਜਵਾਨਾਂ ਨੇ ਤਿੰਨ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਮ੍ਰਿਤਕ ਜਗਮੀਰ ਸਿੰਘ ਘਰ ਦੇ ਬਾਹਰ ਸੈਰ ਕਰ ਰਹੇ ਸਨ ਕਿ ਕੁਝ ਨੌਜਵਾਨਾਂ ਨੇ ਉਹਨਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਦੀ ਆਵਾਜ਼ ਸੁਣ ਕੇ ਇਲਾਕਾ ਨਿਵਾਸੀ ਅਤੇ ਘਰ ਦੇ ਬਾਹਰ ਨਿਕਲੇ ਤਾਂ ਜਗਸੀਰ ਖੂਨ ਨਾਲ ਲੱਥਪੱਥ ਮਿਲੇ, ਜਿਨ੍ਹਾਂ ਦੀ ਹਸਪਤਾਲ ਲਿਜਾਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਸ ਨੂੰ ਰੰਜਿਸ਼ਬਾਜੀ ਦੱਸਿਆ ਹੈ।
ਜਗਬੀਰ ਸਿੰਘ ਜੀ ਐਸਡੀਓ ਸੀ, ਉਹ ਮੇਰੇ ਛੋਟੇ ਭਰਾ ਸੀ। ਉਹਦੇ ਪਿੰਡ ਦੇ ਵਿੱਚ ਵੀ, ਇੱਥੇ ਵੀ ਕਈ ਲਾਗਤਬਾਜੀ, ਹਾਂਜੀ, ਤੇ ਇਸ ਕਰਕੇ ਮਤਲਬ ਉਹਨਾਂ ਮਤਲਬ ਮਾਰਤਾ।
ਕਿਸ ਵਜ੍ਹਾ ਨਾਲ ਲਾਗਤਬਾਜੀ? ਕੌਣ ਬੰਦੇ ਸੀ ਉਹ?
ਭਾਜੀ ਭਾਜੀ ਉਹ ਪਿੰਡ 'ਚ ਬੰਦਾ ਜਾਣਾ, ਕਈ ਬੰਦੀਆਂ ਲਾਗਤਬਾਜ਼ੀਆਂ, ਪਾਰਟੀਆਂ ਬਾਜ਼ੀਆਂ ਮਤਲਬ ਹੁੰਦੀਆਂ, ਕਈ ਬਾਜ਼ੀਆਂ ਹੁੰਦੀਆਂ ਪਿੰਡਾਂ 'ਚ ਜਾਣਾ ਉਹਦਾ ਵਾਧੇ ਘਾਟੇ।
ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
सवा छः बजे इतला आई थी, सवा छः साढ़े छः के पास पास भी गुरु नानक एवेन्यू के पास अ, एक मोटरसाइकिल सवार ने तीन गोलियों से जगबीर सिंह, जो एस डी ओ है इरिगेशन उसमें कॉरपोरेशन में, उसकी हत्या कर दी है। तो अभी जांच जारी है, कमिश्नर साहब भी आए हैं, तो जैसे जैसे क्लू मिलेगा तो वैसे पता चलता है।
ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਬੀਤੇ ਦਿਨੀ ਕਿਹਾ ਸੀ ਕਿ ਪੰਜਾਬ ਅਮਨ ਸ਼ਾਂਤੀ ਵਾਲਾ ਸੂਬਾ ਹੈ, ਪਰ ਆਏ ਦਿਨ ਅਪਰਾਧਿਕ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਬਾਦਲ ਸਾਹਿਬ, ਕੀ ਤੁਹਾਨੂੰ ਇਹਨਾਂ ਵਾਰਦਾਤਾਂ 'ਚ ਪੰਜਾਬ ਸ਼ਾਂਤੀ ਵਾਲਾ ਸੂਬਾ ਲੱਗਦਾ ਹੈ? ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।